ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹੋ ਗਏ ਆ ਸ਼ਹਿਰ ਤਲਵੰਡੀ ਭਾਈ ਦੇ ਵਿੱਚੋਂ, ਦੀਪੇ ਬਾਈ ਦੇ ਘਰੋਂ, ਛੀਨੇ ਫਾਰਮ ਦੇ ਉੱਤੋਂ। ਤੇ ਲੈ ਵੀ ਮਿੱਤਰੋ, ਦੀਪੇ ਬਾਈ ਦੇ ਕੋਲ ਅੱਜ ਫੇਰ ਜਾਨਵਰਾਂ ਦਾ ਹੈਗਾ ਵਾ ਖਜ਼ਾਨਾ, ਤੇ ਖਜ਼ਾਨੇ ਦੇ ਵਿੱਚ ਭਰਪੂਰ ਭਰਪੂਰ ਜੇ ਭਾਅ ਹੋਣਗੇ। ਤੇ ਕਹਿਣ ਦਾ ਭਾਵ ਇਹ ਆ ਵੀ ਲੁੱਟ ਲੋ ਲੁੱਟ ਲੋ ਜੇ ਵਾਲੇ ਭਾਅ ਆ। ਅੱਜ ਸਾਰੀ ਗੱਲਬਾਤ ਕਰ ਦਾਂਗੇ। ਤੇ ਇੱਕ ਕਬੂਤਰ ਦਾ ਬੱਚਾ ਵੀ ਤੁਹਾਨੂੰ ਵਿਖਾਉਣਾ, ਤੋਕੜ ਗੱਬਣ ਜਰਸੀ ਪੰਜਾਬ ਵਾਲੀ, ਤੇ ਦੋ ਵਿਖਾਉਣੀਆਂ ਵੈਸੇ ਤਾਂ ਜਰਸੀ, ਪਰ ਇੱਕ ਮੈਨੂੰ ਲੱਗਦਾ ਵੀ ਸੱਜਰ ਆ ਤੇ ਇੱਕ ਤੋਕੜ ਆ, ਹਨਾ ਬਾਈ?
ਹਾਂਜੀ।
ਐਂ ਹੀ ਡਿਟੇਲ ਆ, ਸਾਰੀ ਗੱਲਬਾਤ ਕਰਦੇ ਆ। ਆਜੋ ਆਪਾਂ ਨੀਲੀ ਰਾਵੀ ਵਾਲੀ ਕੱਟੀ ਮੈਂਹ ਤੋਂ ਸ਼ੁਰੂਆਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਹੈ, ਵਧੀਆ ਜੀ।
ਹੋਰ ਸਿਹਤਾਂ ਕਿਵੇਂ ਆ ਬਾਈ?
ਸਾਰੇ ਵਧੀਆ ਬਾਈ।
ਠੀਕ ਆ। ਪਹਿਲਾਂ ਵਾਲੇ ਜਾਨਵਰ ਹੋ ਗਏ ਸੇਲ ਬਾਈ?
ਹਾਂ ਬਾਈ, ਉਹ ਦੋ ਤਾਂ ਇਕੱਠੇ ਲੈ ਗਏ ਬੰਦਾ, ਆ ਵੀ ਸੇਲ ਹੋ ਗਈ ਸੀਗੀ।
ਹੂੰ
ਬੰਦੇ ਕੋਲ 9000 ਰੁਪਏ ਘਟ ਗਿਆ ਸੀ, ਉਹ ਕਹਿੰਦਾ ਬਾਈ ਮੈਂ ਬਾਅਦ ਚ ਦੇ ਦੂੰਗਾ।
ਹੂੰ ਠੀਕ ਆ ਬਾਈ, ਉਹ ਸਿਆਣੀ ਗੱਲ ਆ।
ਮੈਂ ਕਿਹਾ ਵੀ ਪੈਸੇ ਦੇ ਜੀ ਤੇ ਲੈ ਜੀ ਗੱਲ ਫਿਰ। ਹਾਂ ਬਸ ਆਹ ਗੱਲ ਬਾਈ।
ਆ ਦੀਪੇ ਬਾਈ, ਐਂ ਦੱਸ ਮੈਨੂੰ ਖੁੱਲ ਕੇ ਵੀ ਇਹ ਝੋਟੀ ਕਿੰਨੇ ਬਾਈ?
ਇਹ ਦੂਜਾ ਸੂਆ ਬਾਈ।
ਸੂਈ ਕਿੰਨੇ ਦਿਨਾਂ ਦੀ ਬਾਈ?
ਇਹ ਬਾਈ 6 ਤਰੀਕ ਦੀ ਸੂਈ ਹੋਈ ਆ।
ਠੀਕ ਆ, ਕੱਟੀ ਆ ਇਹਦੇ ਮਗਰ ਬਾਈ?
ਕੱਟੀ ਆ ਮਗਰ ਇਹਦੇ।
ਠੀਕ ਆ ਬਾਈ। ਅੱਛਾ, ਦੁੱਧ ਕਿੰਨਾ ਹੁਣ?
ਇਸ ਟਾਈਮ 9.5 ਕਿਲੋ ਜਾਂ 9 ਕਿਲੋ 8.5 ਕਿਲੋ ਹੈਗਾ ਬਾਈ।
ਠੀਕ ਆ। ਚਵਾਈ ਕਿਵੇਂ, ਬੰਬਾ?
ਪੋਲੀ ਆ ਸੀਲ, ਮੌਜ ਨਾਲ ਦੇ ਦੂਗੀ ਬਾਈ।
ਦੁੱਧ 10 11 ਕਿਲੋ ਦੇਈ ਜਾਊ ਹਨਾ ਬਾਈ? ਠੀਕ ਆ। ਅੱਛਾ, ਰੇਟ ਕੀ ਰਹੂਗਾ ਸੱਜਣ
ਰੇਟ ਇਹਦਾ 82,000 ਮੁੱਲ ਹੋਊਗਾ ਬਾਈ।
ਦੇਣ ਲੈਣ ਵਾਲਾ ਜਾਂ?
ਬਸ 80,000 ਦੀ ਯੈਸ ਨੋ ਆ ਬਾਈ।
ਓਕੇ, ਠੀਕ ਹੈ ਬਾਈ। ਕੱਢਿਓ ਬਾਹਰੋਂ, ਤੋਰਿਓ ਇਹਨੂੰ। ਇਹ ਮਿੱਤਰੋ ਸੂਆ ਝੋਟੀ ਆ ਦੂਜਾ, ਤੇ 8-9 ਕਿਲੋ ਹੈਗਾ ਦੁੱਧ, ਜਾਂ ਬੋਲਾ ਲਾ ਲਿਓ। 6 ਦਿਨਾਂ ਦੀ ਸੂਈ ਆ ਤੇ ਮਗਰ ਹੈਗੀ ਆ ਕੱਟੀ, ਤੇ ਲੇਵੇ ਲੂਵੇ ਵੱਲੋਂ ਬੜੀ ਜ਼ਬਰਦਸਤ ਆ। ਵੇਖੋ ਤੁਰਦੀ ਨਾ ਐਨ ਭਲਵਾਨਾਂ ਵਾਂਗੂ। ਇੱਕ ਗੱਲ ਆ, ਬਾਜ਼ਾਰ ਬਜ਼ੂਰ ਲੱਗੇ ਜੇ ਸਾਰੀ ਮੰਡੀ ਲਾ ਲੂ ਮਗਰ ਹੈ। ਜਦੋਂ ਮੰਗਿਆ ਜਾ ਕੇ ਨੇ ਕਿਹਾ 75 ਦਾ ਰੱਸਾ ਦੀ ਨਾ, ਦਲਾਲਾਂ ਨੇ ਫੜ ਫੜ ਬਾਂਹ ਇਹਨੂੰ ਲਿਜਾਣਾ ਪਾਸਿਆਂ ਨੂੰ, ਹਨਾ ਬਾਈ? ਐਂ ਗੱਲ ਕਿ ਨਹੀਂ ਹੋ ਗਿਆ? ਹਾਂ, ਪਰ ਆਪਾਂ ਰੱਸਾ ਫੜਾਉਣੀ ਨਹੀਂ ਦੇਣਾ, ਇੱਥੇ ਫੜਾ ਦੇਣੀ ਕਿਸੇ ਨੂੰ। ਬਾਈ ਕਹਿੰਦਾ ਵੀ ਆਪਾਂ ਮੰਡੀ ਜਾਂਦੇ ਨਹੀਂ ਬਾਈ, ਇੱਥੇ ਬਾਈ ਆ ਗਿਆ ਸਾਬਾ ਤੇ ਹੁਣ ਵਿਕ ਜੂਗੀ। ਲੈ ਵੀ ਮਿੱਤਰੋ, ਚਵਾਈ ਚਵਾਈ ਪੂਰੀ ਚੰਗੀ ਹੈ ਕਰਮਾਂ ਵਾਲੀ ਦੀ। ਅੱਛਾ ਬਾਈ, ਮਾਣ ਤਾਣ ਹੋ ਜੂ 82 ਚੋਂ?
ਹਾਂਜੀ ਹੋ ਜਾਊਗਾ ਜੀ।
ਠੀਕ ਆ ਬਾਈ। 2 ਨੰਬਰ ਤੇ ਜਿਹੜੀ ਮੈਂਹ ਆ ਬਾਈ?
ਇਹ ਬਾਈ ਤਿਲ ਮੈਂਹ ਆ, ਫੁੱਲ ਭਾਰੀ ਮੈਂਹ ਆ ਬਾਈ, ਵਜਨ ਬਹੁਤ ਆ ਬਾਈ।
ਓਕੇ, ਵਜਨ ਬਹੁਤ ਆਣਾ, ਦੁੱਧ ਦਾ ਕੀ ਰਿਕਾਰਡ ਆ ਬਾਈ?
ਦੁੱਧ ਬਾਈ ਇਹ 10 ਤੋਂ 11 ਕਿਲੋ ਦੁੱਧ ਦੇ ਦਿੰਦੀ ਮੌਜ ਨਾਲ।
ਠੀਕ ਆ ਬਾਈ।
ਹਾਂ, ਇੱਕ ਹਫਤਾ ਪਿਆ ਬਾਈ ਸੂਣ ਚ ਇਹਦੇ।
ਇਹਦਾ ਰੇਟ ਬਾਈ?
ਇਹਦਾ ਰੇਟ ਸਿਰਫ ਲੈਣ ਦੇਣ ਵਾਲਾ 62,000 ਰੁਪਈਆ
62,000 ਰੁਪਈਆ ਲੈਣ ਦੇਣ ਵਾਲਾ।
ਜੀ।
ਟਿਕਾ ਕੇ ਦੁੱਧ ਪੀਣ, 10-12 ਕਿਲੋ ਦੁੱਧ ਦੇ ਜੂਗੀ ਹਨਾ। ਤੇ ਫਿਰ ਜਦੋਂ ਹੋ ਗਈ ਮੰਨ ਲਾ ਕੋਈ ਵਜਨ ਵੁਜਨ ਦੇ ਵਿੱਚ ਵੀ ਚੰਗੀ ਆ ਯਾਰ ਵਾਕਈ।
ਹਾਂਜੀ, ਵਜਨ ਵੇਖ ਬਾਈ ਇਹਦਾ ਕਿੰਨਾ ਸਰਵੇ, ਭਲੀ ਬਹੁਤ ਆ,
ਪਲੀ ਬਹੁਤ ਆ ਮੈਂ ਹਨਾ। ਪੁੱਛੋ ਵੀ ਲੰਡੀ ਆ ਹੈ।
ਪੁੱਛੋ ਲੰਡੀ ਆ।
ਠੀਕ ਆ ਬਾਈ, ਲਿਆ ਬਾਈ ਮੁੱਲ ਲਿਆ। ਕੱਦ ਕੁੱਦ ਵਾਲੀ ਮੈਂਹ ਆ ਹਨਾ।
ਆਇਆ ਪੁੱਤ ਸਰ, ਇੱਥੇ ਬੰਦ ਨੂੰ, ਇੱਥੇ ਬੰਦ ਨੂੰ।
ਅੱਛਾ ਦੀਪੇ ਬਾਈ, 3 ਨੰਬਰ ਤੇ ਮੈਂਹ ਆ ਜਿਹੜੀ ਬਾਈ?
ਇਹ ਬਾਈ ਚੌਥਾ ਸੂਆ ਬਾਈ।
ਚੌਥਾ ਸੂਆ।
ਹਾਂਜੀ।
ਅੱਛਾ, ਕਿੰਨੇ ਦਿਨ ਇਹਦੇ ਪਏ ਆ ਸੂਣ ਦੇ ਵਿੱਚ ਦੀਪੇ ਬਾਈ?
ਇਹਦਾ ਵੀ ਹਫਤਾ ਪਿਆ ਬਾਈ।
ਹਫਤਾ ਪਿਆ।
ਹਾਂਜੀ।
ਅੱਛਾ, ਦੁੱਧ ਦਾ ਕੀ ਰਿਕਾਰਡ ਆ ਬਾਈ?
ਇਹਦਾ ਬਾਈ 12 ਕਿਲੋ ਰਿਕਾਰਡ ਆ ਬਾਈ ਇਹਦਾ।
ਠੀਕ ਆ ਬਾਈ।
ਇਹ ਬਾਈ ਇਹ ਸਿਰਫ ਇਹ ਚਰਾਨ ਤੇ 12 ਕਿਲੋ ਦਾ। ਅਗਲੇ ਨੂੰ ਛੱਡਦੇ ਆ ਤੇ ਚੁੱਕ ਕੇ ਆ ਜਾਂਦੀ ਹੈ ਤੇ 12 ਕਿਲੋ ਚੋ ਲੈਂਦੇ ਆ।
ਅੱਛਾ।
ਇਹ ਗੱਲ ਸੱਚੀ ਹੋਊਗੀ, ਝੂਠੀ ਨਾ ਹੋਊਗੀ।
ਠੀਕ ਆ ਬਾਈ। ਠੀਕ ਆ ਬਾਈ, ਚਰਾਨ ਤੇ ਦੁੱਧ 12 ਕਿਲੋ ਆ ਹੈਂ?
ਹਾਂਜੀ। ਹਾਂਜੀ।
ਠੀਕ ਆ। ਅੱਛਾ ਬਾਈ, ਇਹਦਾ ਰੇਟ?
ਇਹਦਾ ਰੇਟ ਬਾਈ ਤੋਹਫਾ ਹੀ ਆ, ਇਹਦਾ ਰੇਟ ਵੀ 67,000 ਰੁਪਈਆ।
ਤੇ
ਯੈਸ ਨੋ ਹੋਊਗੀ ਬਾਈ, ਮਾਣ ਤਾਣ ਨਹੀਂ ਹੋਣਾਗਾ।
ਠੀਕ ਆ ਬਾਈ ਜੀ।
ਛੋੜ ਛਾੜ ਵੀ ਨਹੀਂ ਹੋਣੀਗੀ ਬਾਈ।
67,000 ਦੇ ਵਿੱਚ ਰੱਸਾ ਹੀ ਫੜਾਉਣਾ।
ਬਸ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਵੇਖੋਗਾ ਕਰਾਂ ਦੀ ਕੀ ਕਹਿੰਦਾ ਦਿਲ ਤੁਹਾਡਾ। 67,000 ਰੁਪਈਏ ਦੇ ਵਿੱਚੋਂ ਰੱਸਾ ਫੜਾ ਦੇਣਾ, 67,000 ਦੇ ਵਿੱਚ ਮੈਂਹ ਮਿਲ ਜਾਣੀ ਆ ਤੁਹਾਨੂੰ। ਵੇਖੋ ਕਿੱਡਾ ਕੱਦ, ਸੱਜਰ ਸੂਣ ਵਾਲੀ ਤਿਆਰ, ਸਿਰਫ ਮੁੱਲ 67,000। ਲੇਵੇ ਭਾਂਡੇ ਵੱਲੋਂ ਪੂਰੀ ਜ਼ਬਰਦਸਤ ਆ, ਢਾਂਚਾ ਢੁੰਚਾ ਚੰਗਾ ਵਾ ਕਰਮ ਵਾਲੀ ਦਾ। ਲੈ ਵੀ ਬਾਈ ਦੀਪਿਆ, ਵਾਕਈ ਤੇਰੀ ਮੈਂਹ ਕੰਮ ਵਾਲੀ ਆ ਯਾਰ, ਹਨਾ?
ਪਤਲੇ ਚੰਮ ਦੀ ਆ, ਚਰਾਨ ਤੇ ਹੀ ਆ 12 ਕਿਲੋ।
ਅੱਛਾ, ਇਹ ਤਾਂ ਹੋ ਗਈ ਆਪਣੀ ਬਾਈ 3 ਨੰਬਰ ਤੇ ਮੈਂਹ। ਤੇ ਅੱਗੇ ਸੱਜਣਾ ਤੂੰ ਇੱਕ ਬੰਨੀ ਬੈਠਾ ਜਰਸੀ, ਇਹਦੇ ਬਾਰੇ ਦੱਸੀ ਮੈਨੂੰ ਬਾਈ।
ਹਾਂਜੀ। ਇਹ ਦੂਜਾ ਸੂਆ ਵਹਿੜ ਆ ਬਾਈ।
ਠੀਕ ਆ।
ਇਹ 6.5 ਮਹੀਨੇ ਗੱਭਣ ਆ, ਮੈਂ ਕੱਲ ਘਰੇ ਲਿਆ ਕੇ ਚੈੱਕ ਕਰਾ ਲਈ ਆ।
ਠੀਕ ਆ ਬਾਈ।
ਦੁੱਧ ਸੀ ਇਹਦੇ ਥੱਲੇ ਬਾਈ 7 ਕਿਲੋ, ਮੇਰੇ ਘਰੇ ਇਸ ਟਾਈਮ ਦੋ ਤਿੰਨ ਟਾਈਮਾਂ ਦਾ 5 ਕਿਲੋ ਦੁੱਧ ਤਿਆਰ ਆ।
ਠੀਕ ਆ ਬਾਈ।
ਹਾਂਜੀ।
ਮਿਲਦੀ ਮੁਲਦੀ ਕਿਵੇਂ ਆ ਬਾਈ? ਓਕੇ ਜਮਾ।
ਬਸ ਥਾਪੀ ਮਾਰ ਕੇ ਬਹਿ ਚੋ ਲੋ ਬਾਈ।
ਠੀਕ ਆ ਬਾਈ। ਅੱਛਾ, ਤਾਜੀ ਨੇ ਦੁੱਧ ਕਿੰਨਾ ਕੁ ਦਿੱਤਾ ਬਾਈ ਇਹਨੇ?
ਹਾਂਜੀ। ਇਹਨੇ ਬਾਈ 19 ਕਿਲੋ ਤਾਂ ਪਹਿਲੇ ਸੂਏ, ਦੂਜੇ ਸੂਏ।
ਪਹਿਲੇ ਸੂਏ 19 ਕਿਲੋ।
ਹਾਂਜੀ ਹਾਂਜੀ।
ਜੇ ਕੋਈ ਸੀਮਨ ਦੇ ਬਾਰੇ ਜਾਣਕਾਰੀ ਹੈਗੀ?
ਬਾਈ ਉਹ ਐਵੇਂ ਝੂਠ ਬੋਲਣ ਵਾਲੀ ਗੱਲ, ਮੈਂ ਤਾਂ ਪਹਿਲਾਂ ਕਹਿਣਾ ਹੁੰਦਾ ਬਾਈ।
ਠੀਕ ਹੈ, ਠੀਕ ਹੈ ਬਾਈ। ਇਹਦਾ ਰੇਟ ਬਾਈ?
ਇਹਦਾ 50,000 ਰੁਪਿਆ।
ਲੈਣਾ ਦੇਣ ਵਾਲਾ ਹੀ?
ਕੋਈ ਮਾੜਾ ਮੋਟਾ ਕਰਾਂਗੇ ਬਸ ਬਾਈ।
ਕੱਢੀ ਬਾਹਰ ਨੂੰ, ਤੋਰੀ ਖਮੜੀ ਜੀ, ਮੈਨੂੰ ਵੀ ਦਿਖਾ ਜਾ ਤੇ ਨਾਲੇ ਕੋਈ ਮੇਰੇ ਸਰੋਤਿਆਂ ਨੂੰ ਦਿਖਾ ਦੀ ਇੱਕ ਵਾਰੀ ਇਹਨੂੰ ਮੇਰੇ ਘਰ ਸਾਹਮਣੇ।
ਲੈ ਤੂੰ ਵੇਖ, ਮਣਕਾ ਪੀਸ ਹੈ ਕਿ ਮਣਕਾ ਪੀਸ, ਬ੍ਰਾਂਡਡ ਪੀਸ ਆ।
ਲੈ ਵੀ ਨਹੀਂ, ਠੀਕ ਆ ਬਾਈ। ਕੀ ਮੈਂ ਨਾ ਬ੍ਰਾਂਡਡ ਵੀ ਕਿਹਾ ਤੇ ਕੀ ਕਿਹਾ ਯਾਰ, ਹਨਾ? ਤੋਹਫਾ ਗਹਿਣਾ ਹੀ ਆ ਕਿ। ਲੈ ਵੀ ਮਿੱਤਰੋ, ਕਰੋ ਖਾ ਚੈੱਕ ਜਿਹੜੇ ਜਰਸੀ ਦੇ ਦੀਵਾਨੇ ਆ। ਅੱਜ ਨੀਂਦ ਨਹੀਂ ਆਉਣੀ ਜਰਸੀ ਵਾਲਿਆਂ ਨੂੰ, ਦੀਪੇ ਬਾਈ ਦੇ ਕੋਲ ਟੈਂਪੂ ਲੈ ਕੇ ਪਹੁੰਚ ਜਾਣਾ ਉਹਨਾਂ ਨੇ, ਆਪ ਚੱਕ ਪੈਸੇ, ਕਿਉਂਕਿ ਬਾਈ ਅਸਰ ਵੱਛੀ 30,000 ਨੂੰ 35 ਨੂੰ ਵਿਕ ਜਾਂਦੀ ਆ।
ਇੱਕ ਤਾਂ ਬੰਦੇ ਵੇਚ ਦਿੰਦੇ ਆ ਹਿਮਾਚਲ ਵਾਲੀ, ਆਪਾਂ ਕਦੀ ਹਿਮਾਚਲ ਵਾਲੀ ਵੇਚੀ ਨਹੀਂ ਕਦੀ।
ਜਰਸੀ ਵੱਛੀ ਚੰਗੀ ਘਰਾਣੇ ਦੀ ਟੌਪ ਦੀ ਵੱਛੀ ਵਿਕ ਜਾਂਦੀ ਆ। ਇਹਦਾ ਫੇਰ ਕਰਮ ਵਾਲੀ ਮਿੱਤਰੋ 6.5 ਮਹੀਨਿਆਂ ਦੀ ਗੱਭਣ ਤੇ ਚਾਹ ਬਣਾਉਣ ਜਿੰਨਾ ਦੁੱਧ ਵੀ ਆ, ਦੁੱਧ 8 ਕਿਲੋ ਦੇਣ ਲੱਗ ਜੂ ਬਾਈ, ਟਿਕਾ ਕੇ ਜੀ ਲਾ ਲਿਆ ਨਾ, ਜਿੱਥੇ ਜਾ ਕੇ ਸੇਵਾ ਸੰਭਾਲ ਹੋ ਗਈ।
ਹਾਂ ਜੀ, ਲਾ ਲਿਆ ਤੇ ਬਿਲਕੁਲ।
ਅੱਛਾ ਬਾਈ, ਤੇ ਦੂਜੀ ਜਰਸੀ ਦੇ ਬਾਰੇ ਦੱਸੀ ਖੁੱਲ ਕੇ।
ਦੂਜੀ ਬਾਈ ਪਲੂਣ ਆ।
ਅੱਛਾ,
ਇਹਦੇ ਬਾਈ 15 ਦਿਨ ਪਏ ਸੂਣ ਚ ਇਹਦੇ, 15 ਦਿਨ ਪਏ ਇਹਦੇ।
ਹਜੇ ਸੂਣ ਦੇ ਵਿੱਚ 15 ਦਿਨ। ਠੀਕ ਆ ਬਾਈ, ਫਿਰ ਤਾਂ ਥੱਲੋਂ ਨਿਖਰ ਜੂਗੀ ਯਾਰ ਇਹ ਵੀ।
ਹਾਂਜੀ, ਪੂਰੇ ਨਿਖਰ ਜੂ ਬਾਈ।
ਅੱਛਾ, ਉਮਰ ਕਿੰਨੀ ਦੀ ਹੈ ਬਾਈ?
ਬਾਈ ਐਵੇਂ ਕੁਛ ਨਹੀਂ ਕਹਿ ਸਕਦੇ ਬਾਈ।
ਦੰਦ ਦੁੰਦ ਨਹੀਂ ਪੱਟ ਕੇ ਵੇਖੇ?
ਦੰਦ ਵੇਖੇ ਆ ਬਾਈ, ਚਾਰ ਦੰਦ ਹੈਗੀ ਆ।
ਚਾਰ ਦੰਦ, ਚਾਰ ਦੰਦ ਹੀ ਚਾਰ ਆਂਦੇ ਕਿ ਵੈਸੇ ਸਾਰੇ ਹੀ ਹੈਗੇ ਆ?
ਹਾਂ, ਹੈਂ, ਦੰਦ ਸਾਰੇ ਹੈਗੇ ਆ
ਦੰਦ ਸਾਰੇ ਹੀ ਹੈਗੇ ਆ? ਮੈਂ ਕਿਹਾ ਚਾਰ ਦੰਦ ਹੀ ਆ ਤਾਂ। ਠੀਕ ਆ ਬਾਈ। ਅੱਛਾ, ਉਮਰ ਦੇ ਚਾਰ ਦੰਦ ਆ।
ਜੀ।
ਠੀਕ ਆ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਬਾਈ 60,000 ਦੀ, ਮਾੜਾ ਮੋਟਾ ਮਾਣ ਤਾਨ ਹੋਊਗਾ।
ਹਾਂ ਤੇ ਨਾ ਹੀ 15 ਚ ਨਿਖਰ ਜੇ।
ਬਹੁਤ ਥਣ ਬਹੁਤ ਚੰਗਾ ਲੱਗਿਆ ਬਾਈ, ਵਿਰਲਾ ਵੁਰਲਾ ਬਹੁਤ ਆ।
ਆ ਵੀ ਮਿੱਤਰੋ, ਥੱਲੋਂ ਥੱਲੋਂ ਪੂਰੀ ਚੰਗੀ ਤਿਆਰ ਹੋ ਜੁਰਨਾ, ਵੱਛੀ ਬਣੂਗੀ ਚੰਗੀ। ਚਾਰ ਦੰਦ ਆ ਤੇ ਲੇਵਾ ਵੀ ਹਜੇ ਕਮਾਲਾਂ ਕਰਨੀ ਆ, ਕਿਉਂਕਿ ਹਜੇ ਤਾਂ 15 ਦਿਨ ਪਏ ਆ ਬਾਈ ਮਿੱਤਰੋ, ਤੇ 15 ਦਿਨ ਤਾਂ ਬਹੁਤ ਹੁੰਦੇ ਆ ਗਾਂ ਨੂੰ ਤਿਆਰ ਹੋਣ ਦੇ ਵਿੱਚ, ਕਿਉਂਕਿ ਇਹਨੇ ਤਾਂ ਕਰਮ ਵਾਲੀ ਨੇ ਘੰਟਿਆਂ ਦੇ ਹਿਸਾਬ ਨਾਲ ਨਿਖਰ ਜਾਣਾ ਹੁੰਦਾ ਜਦੋਂ ਨਿਖਰਨ ਤੇ ਆ ਗਈ। ਅੱਛਾ ਬਈ, ਲਾਸਟ ਵਾਲੀ ਗਾਂ ਜਿਹੜੀ ਬਾਈ?
ਹਾਂਜੀ।
ਉਹਦੇ ਬਾਰੇ ਦੱਸੀ ਵੀਰੇ।
ਇਹ ਬਾਈ ਦੂਜਾ ਸੂਆ।
ਠੀਕ ਆ।
ਪਹਿਲੇ ਸੂਏ ਨੇ 14 ਕਿਲੋ ਦੁੱਧ ਦਿੱਤਾ ਨੇ ਬਾਈ ਇਹਨੇ।
ਠੀਕ ਆ ਬਾਈ।
ਹਾਂਜੀ, ਹੁਣ ਹਫਤਾ ਪਿਆ ਦਾ ਬਾਈ ਸੂਣ ਚ।
ਤੇ ਬਾਈ ਇਹਨੂੰ ਲਿਆਈ ਕਿ ਕੱਢ ਕੇ ਬਾਹਰ ਨੂੰ?
ਲਿਆਉਣਾ ਜੀ।
ਮੇਰੇ ਵਾਲੇ ਪਾਸੇ ਨੂੰ ਕਰਾ ਹਾਂ ਦਰਸ਼ਨ ਮਾੜੇ ਜੇ, ਕੀ ਕਹਿੰਦੀ ਐ ਇਹ, ਦੱਸੀਏ ਸਰੋਤਿਆਂ ਨੂੰ।
ਕਰਾਸ ਗਾਂ ਬਾਈ।
ਕ੍ਰੋਸ ਆ ਹਨਾ ਬਾਈ?
ਹੁਣ ਠੰਡੀ ਗਾਂ ਪੂਰੀ ਆ ਬਾਈ।
ਸੀਲ ਸੂਲ ਚੰਗੀ ਆ ਬਾਈ?
ਸੀਲ ਚੰਗੀ ਹੈ ਬਾਈ।
ਹਾਂ, ਠੀਕ ਆ ਬਾਈ। ਇਹਦਾ ਰੇਟ?
ਦੂਜੀ ਲੈਣ ਦਾ ਫਾਇਦਾ ਕੋਈ ਨਹੀਂ ਬਾਈ ਯਾਰ।
ਹਾਂ, ਇਹ ਤਾਂ ਗੱਲ ਹੈਗੀ ਬਾਈ। ਅੱਛਾ, ਰੇਟ ਇਹਦਾ ਕੀ ਰਹੂਗਾ?
ਰੇਟ ਉਹਦਾ ਬਾਈ 40,000 ਰੁਪਈਆ।
40,000 ਰੁਪਈਆ।
ਹਾਂਜੀ।
ਲਾਡ ਪਿਆਰ ਉਹਦੇ ਵਿੱਚੋਂ ਲੈ ਵੀ ਮਿੱਤਰੋ, 40,000 ਰੁਪਈਆ ਡਿਮਾਂਡ ਆ, ਕ੍ਰੋਸ ਅੰਗ ਆ, 14 ਕਿਲੋ ਦੁੱਧ ਦਿੱਤਾ ਹੋਇਆ ਪਹਿਲੇ ਸੂਏ, ਦੂਜਾ ਸੂਆ, 10 ਲੈ ਜੂ ਅਜੇ ਬਾਈ ਕਿ ਨਹੀਂ ਜਾਂਦੀ?
ਹੋ ਜਾਊਗਾ ਬਾਈ। ਇੱਕ ਹਫਤਾ ਲੈ ਜਾਊ ਬਾਈ।
ਹਫਤਾ ਲੈ ਜੂ ਹਨਾ, ਚੰਗੀ ਤਿਆਰ ਹੋ ਜੂਗੀ ਥੱਲੋਂ।
ਬਿਲਕੁਲ, ਹੁਣ ਵੀ ਬਹੁਤ ਤਿਆਰ ਹੈਗੀ ਬਾਈ। ਥਣ ਥੁਣ ਬਹੁਤ ਚੰਗਾ।
ਲੈ ਵੀ ਮਿੱਤਰੋ, ਇਹ ਸੀਗੇ ਬਾਈ ਦੀਪੇ ਦੇ ਜਾਨਵਰ ਤੇ ਨੰਬਰ ਸੀ ਬਾਈ ਦਾ 94655 ਹਾਂ, 94655 15741, 94655 15741।
15741।
ਤੇ ਭਾਅ ਦੱਸਤੇ ਆ, ਮਈਆਂ ਦਿਖਾਤੀਆਂ, ਗਾਵਾਂ ਦਿਖਾਤੀਆਂ, ਤੇ ਫਿਰ ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਫਿਰ ਕੀ ਕਰੀ ਜਾਂਦੇ ਆ? ਨੰਬਰ ਸਕਰੀਨ ਦੇ ਉੱਤੇ ਲੱਗਿਆ ਹੋਇਆ, ਹੁਣੇ ਲਾਓ ਫੋਨ ਤੇ ਉਠਾਓ ਫਾਇਦਾ।